ਖਬਰ ਦਸੂਹਾ ਤੋਂ ਹੈ, ਜਿੱਥੇ ਕਿ ਇੱਕ ਗਰੀਬ ਮਜ਼ਦੂਰ ਨੂੰ ਕੰਮ ਦੌਰਾਨ ਜ਼ਹਿਰੀਲੇ ਸੱਪ ਵੱਲੋਂ ਡੰਗ ਮਾਰ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਮਜ਼ਦੂਰ ਦੇ ਸਾਥੀਆਂ ਵੱਲੋਂ ਉਸ ਨੂੰ ਗੰਭੀਰ ਹਾਲਤ ਵਿੱਚ ਦਸੂਹਾ ਦੇ ਸਰਕਾਰੀ ਹਸਪਤਾਲ 'ਚ ਇਲਾਜ ਲਈ ਭਰਤੀ ਕਰਵਾਇਆ ਗਿਆ। ਹਸਪਤਾਲ ਦੇ ਡਾਕਟਰਾਂ ਵੱਲੋਂ ਤੁਰੰਤ ਉਸ ਦਾ ਇਲਾਜ ਸ਼ੁਰੂ ਕੀਤਾ ਤੇ ਕਾਫੀ ਜਦੋਜਹਿਦ ਬਾਅਦ ਡਾਕਟਰ ਮਰੀਜ਼ ਨੂੰ ਬਚਾਉਣ 'ਚ ਕਾਮਯਾਬ ਹੋਏ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪ੍ਰਵਾਸੀ ਮਜ਼ਦੂਰ ਬਿਰਜੂ ਨੇ ਦੱਸਿਆ ਕਿ ਉਹ ਦਸੂਹਾ ਨਜ਼ਦੀਕੀ ਸ਼ੈਲਰ ਤੇ ਕੰਮ ਕਰਦਾ ਹੈ ਤੇ ਉਸ ਨੂੰ ਬੀਤੀ ਰਾਤ ਇੱਕ ਜ਼ਹਿਰੀਲੇ ਸੱਪ ਨੇ ਡੰਗ ਮਾਰ ਲਿਆ ਸੀ, ਜਿਸ ਕਾਰਨ ਉਸ ਦੇ ਸਰੀਰ 'ਚ ਜਿੱਥੇ ਤੇਜ਼ ਦਰਦ ਹੋ ਰਿਹਾ ਸੀ ਤੇ ਉਹ ਬੇਹੋਸ਼ ਹੋ ਗਿਆ ਸੀ, ਜਿਸ ਤੋਂ ਬਾਅਦ ਉਸ ਦੇ ਸਾਥੀਆਂ ਵੱਲੋਂ ਉਸ ਨੂੰ ਦਸੂਹਾ ਦੇ ਸਰਕਾਰੀ ਹਸਪਤਾਲ 'ਚ ਇਲਾਜ ਲਈ ਭਰਤੀ ਕਰਵਾਇਆ ਗਿਆ ਸੀ ਤੇ ਡਾਕਟਰਾਂ ਵੱਲੋਂ ਕੀਤੀ ਦੇਖਰੇਖ ਅਤੇ ਵਧੀਆ ਇਲਾਜ ਕਾਰਨ ਉਸ ਦੀ ਜਾਨ ਬਚ ਗਈ। ਇਸ ਮੌਕੇ ਦਸੂਹਾ ਸਰਕਾਰੀ ਹਸਪਤਾਲ ਦੇ ਐਸਐਮਓ ਜਸਵਿੰਦਰ ਸਿੰਘ ਨੇ ਦੱਸਿਆ ਕਿ ਮਰੀਜ਼ ਦੀ ਹਾਲਤ ਬਹੁਤ ਜ਼ਿਆਦਾ ਗੰਭੀਰ ਸੀ, ਪਰੰਤੂ ਸਾਡੇ ਡਾਕਟਰਾਂ ਦੀ ਟੀਮ ਵੱਲੋਂ ਤੁਰੰਤ ਉਸ ਦਾ ਇਲਾਜ ਸ਼ੁਰੂ ਕਰ ਦਿੱਤਾ ਗਿਆ ਤੇ ਹੁਣ ਬਿਰਜੂ ਦੀ ਹਾਲਤ ਬਿਲਕੁਲ ਠੀਕ ਹੈ ਤੇ ਉਹ ਖਤਰੇ ਤੋਂ ਬਾਹਰ ਹੈ। HOSHIARPUR NEWS ਦੇ ਨਾਲ ਰਜਿੰਦਰ ਸਿੰਘ ਦੀ ਰਿਪੋਰਟ।
मैं जब मैं गया था बाहर जना जलावन खींचने के लिए, जैसे डंडा में पकड़े ना, उस टाइम मेरे को डस के वो पीछे पीछे हो गया वो।
क्या था?
वो सांप ही था।
जहरीला था?
हाँ, पीला जैसा पीला सांप था वो, काट के वो साइड हो गया।
कहाँ के रहने वाले हो आप?
हम बिहार के रहने वाले हैं, पूर्णिया जिला का।
यहाँ क्या काम करते हो?
मैं मजदूरी करते हैं बाहर में।
तो उसके बाद में आपको हॉस्पिटल कौन लेके आया?
तो वहीं से मजदूर यहाँ करते थे काम, तो वहीं से हमको लेकर आया कोई, हम लोग आठ दोस्त है, वही लेके आया है।
तो जब आप तो आए थे तब आपका क्या हालत कैसी थी?
उस टाइम पूरा हम बुरे हालत में थे। जिससे मेरे को कोई दवाई दिया ना, उस टाइम से हम ठीक हैं थोड़ा बहुत।
अब थोड़ा फर्क पड़क रहा है?
हाँ, हमको दिख रहा है कि हम ठीक है अभी।
ਜਿਹੜਾ ਸੱਪ ਕੱਟੇ ਦਾ ਪੇਸ਼ੈਂਟ ਹੈ, ਉਹਦੇ ਬਾਰੇ ਜਾਣਕਾਰੀ।
ਹਾਂਜੀ, ਇਹ ਪੇਸ਼ੈਂਟ ਬਿਰਜੂ ਸਾਡੇ ਕੋਲ ਅੱਜ ਦੋ ਵਜੇ ਪੇਸ਼ੈਂਟ ਜਿਹੜਾ ਆਇਆ ਹੈਗਾ ਐਮਰਜੈਂਸੀ ਦੇ ਵਿੱਚ, ਤੇ ਇਹ ਪੇਸ਼ੈਂਟ ਜਿਹੜਾ ਹੈਗਾ ਕਹਿਰ ਵਾਲੀ ਕੋਈ ਜਿਹੜੀ ਹੈਗੀ ਆ ਰਾਈਸ ਮਿਲ, ਨੰਦਾ ਰਾਈਸ ਮਿਲ ਆ, ਉੱਥੋਂ ਆਇਆ। ਇਸ ਨੇ ਦੇਖਿਆ ਹੈਗਾ ਇਹਨੂੰ ਕੋਈ ਸੱਪ ਨੇ ਕੱਟਿਆ ਹੈਗਾ, ਜੋ ਹਸਪਤਾਲ ਆਉਣ ਤੇ ਪਤਾ ਲੱਗਾ ਵੀ ਇਹਦੇ ਫੈਂਗ ਮਾਰਕ, ਬਿਲਕੁਲ ਕਟਾਈ ਦੇ ਨਿਸ਼ਾਨ ਹੈਗੇ ਦੋ। ਸਾਡੇ ਈਐਮਓ ਨੇ ਜਿਹੜੀ ਇਹਦੇ ਕੋਲ ਹਿਸਟਰੀ ਲਈ ਆ, ਹਿਸਟਰੀ ਦੇ ਵਿੱਚ ਕੋਈ ਖਾਸ ਨਹੀਂ, ਸਿਰਫ ਇੱਕ ਚੱਕਰ ਦੀ ਹਿਸਟਰੀ ਦੇ ਰਿਹਾ ਹੈਗਾ, ਇੱਕ ਚੱਕਰ ਦੀ ਹਿਸਟਰੀ ਦੇ ਰਿਹਾ ਵੀ ਮੈਨੂੰ ਚੱਕਰ ਆਉਂਦੇ ਆ। ਤੇ ਅਦਰਵਾਈਜ਼ ਉਹ ਤੋਂ ਬਾਅਦ ਮੈਨੂੰ ਇਨੀਸ਼ੀਅਲ ਫਸਟ ਏਡ ਦੇਣ ਤੋਂ ਬਾਅਦ ਮੈਡੀਕਲਸ ਪਹਿਲਾਂ ਦੇਖ ਲਿਆ, ਤਾਂ ਅਸੀਂ ਇਹਨੂੰ ਜਿਹੜੀ ਸਨੇਕ ਦੀ ਜਿਹੜੀ ਜਿਹੜੀ ਉਹ ਵੀਨਮ ਜਿਹੜਾ ਹੈਗਾ, ਐਂਟੀ ਸਨੇਕ ਵੀਨਮ, ਉਹ ਦੇਤਾ। ਪੇਸ਼ੈਂਟ ਠੀਕ ਹੈ ਬਿਲਕੁਲ।